ਫਿਲੌਰ ਤੋਂ ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿੱਥੇ ਇੱਕ ਪੰਚ ਵੱਲੋਂ ਨਾਬਾਲਗ ਪ੍ਰਵਾਸੀ ਮਜ਼ਦੂਰ ਦੇ ਪੈਰ ਬੰਨ੍ਹ ਉਸ ਨੂੰ ਉਲਟਾ ਲਟਕਾ ਕੇ ਬੁਰੀ ਤਰ੍ਹਾਂ ਨਾਲ ਕੁੱਟਿਆ ਜਾ ਰਿਹਾ ਹੈ। ਜਾਣਕਾਰੀ ਅਨੁਸਾਰ ਮਾਮਲਾ ਪੈਸਿਆਂ ਦੇ ਲੈਣ ਦੇਣ ਦਾ ਹੈ। ਦੂਜੇ ਪਾਸੇ ਪੰਚ ਦੇ ਇਸ ਅਣਮਨੁੱਖੀ ਵਤੀਰੇ ਨੂੰ ਲੈ ਕੇ ਹਰ ਇੱਕ ਵਿੱਚ ਭਾਰੀ ਗੁੱਸਾ ਪਾਇਆ ਜਾ ਰਿਹਾ ਹੈ, ਜਦਕਿ ਪੁਲਿਸ ਨੇ ਇਸ ਮਾਮਲੇ ਵਿੱਚ ਇੱਕ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਦੂਜੇ ਸਾਥੀ ਦੀ ਭਾਲ ਕੀਤੀ ਜਾ ਰਹੀ ਹੈ।
ਇਹ ਨਾ 12 ਤਰੀਕ ਦੀ ਗੱਲ ਆ, ਪ੍ਰਵਾਸੀ ਮਜ਼ਦੂਰ ਜਿਹੜਾ ਮਤਲੇਸ਼ ਕੁਮਾਰ ਆ, ਬਿਹਾਰ ਦਾ ਰਹਿਣ ਵਾਲਾ, ਇਹ ਅਜਮੇਰ ਸਿੰਘ ਦੇ ਖੂਹ ਤੇ ਨੌਕਰੀ ਕਰਦਾ ਸੀਗਾ। ਇਹਨੂੰ ਉਹਨਾਂ ਨੇ ਆਪਣੇ ਦੋਸ਼ੀ ਨੇ, ਮਨਵੀਰ ਸਿੰਘ ਨੇ ਮੋਟਰਸਾਈਕਲ ਤੇ ਆਪਣੇ ਲਿਜਾ ਕੇ, ਖੂਹ ਤੇ ਲਿਜਾ ਕੇ ਉਹਦੀ ਕੁੱਟਮਾਰ ਕੀਤੀ। ਇਹਦੇ ਨਾਲ ਇੱਕ ਰਮਨਦੀਪ ਮੁੰਡਾ ਉਹ ਸੀਗਾ, ਇਹਨੂੰ ਪੁੱਠਾ ਕਰਕੇ ਉਹਦੀ ਕੁੱਟਮਾਰ ਕੀਤੀ ਤੇ ਉਹਦੇ ਸਬੰਧ ਵਿੱਚ ਪਰਚਾ ਅਸੀਂ ਦਰਜ ਕਰਤਾ, FIR lodge ਹੋ ਗਈ ਆ। ਮਨਵੀਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਤੇ ਰਮਨਦੀਪ ਜਿਹੜਾ ਗ੍ਰਿਫਤ ਤੋਂ ਬਾਹਰ ਆ, ਉਹਨੂੰ ਵੀ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਜਿਹੜੇ ਇਹਨਾਂ ਦੇ ਕੋਲ ਪੈਸੇ ਇਹਨਾਂ ਨੇ ਉਹਨਾਂ ਦੇ ਅਕਾਊਂਟ 'ਚ ਪਾਏ ਆ, ਉਹਦੀ ਰਿਕਵਰੀ ਕਰਾਂਗੇ।
ਕਾਰਨ ਕੀ ਦੱਸੇ ਕੁੱਟ ਮਾਰ ਦਾ?
ਕੁੱਟਮਾਰ ਦਾ ਕਾਰਨ ਇਹਨੇ ਪ੍ਰਵਾਸੀ ਮਜ਼ਦੂਰ ਹੋਰ ਮੰਗਾ ਕੇ ਇਹਨਾਂ ਦੇ ਕੰਮ ਤੇ ਲਵਾਉਣੇ ਸੀ, ਉਹਨੇ ਲਵਾਏ ਨਹੀਂ। ਐਡਵਾਂਸ ਪੈਸੇ ਥੋੜ੍ਹੇ ਬਹੁਤੇ ਇਹਨਾਂ ਨੇ ਉਹਨੂੰ ਦੇ ਦਿੱਤੇ ਸੀ, ਇਸ ਵਜ੍ਹਾ ਕਰਕੇ ਇਹਨਾਂ ਦੀ ਕੁੱਟਮਾਰ ਕੀਤੀ ਹੈ।
ਕੀ ਪਰਚਾ ਸਰ?
ਪਰਚਾ ਜਿਹੜਾ 323, 342, 363, 366 ਦੇ, 65 ਦੇ ਤਹਿਤ ਦਰਜ ਕਰਤਾ ਆ। ਤਫਤੀਸ਼ ਜਿਹੜੀ ਜਾਰੀ ਹੈ, ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਾਂਗੇ।
ਕਿੰਨੇ ਵਿਅਕਤੀ ਕਾਬੂ ਕੀਤੇ?
ਇੱਕ ਵਿਅਕਤੀ ਕਾਬੂ ਕਰ ਲਿਆ, ਇੱਕ ਮੌਕੇ ਤੇ ਜਿਹੜਾ ਬੰਦਾ ਸੀਗਾ ਉਹ ਭਗੌੜਾ ਹੈ, ਉਹਨੂੰ ਵੀ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਠੀਕ ਹੈ, ਜਿਹੜਾ ਪ੍ਰਵਾਸੀ ਮਜ਼ਦੂਰ ਜਿਹੜਾ ਜ਼ਖਮੀ ਸੀਗਾ?
ਉਹ ਐਡਮਿਟ ਆ, ਅਪਰਾ ਸਿਵਲ ਹਸਪਤਾਲ ਦੇ ਵਿੱਚ ਐਡਮਿਟ ਆ। ਉਹਦੀ ਸਟੇਟਮੈਂਟ ਤੇ FIR lodge ਹੋਈ ਹੈ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।